ਤੇ ਹਾਂਜੀ ਦੋਸਤੋ, ਅੱਜ ਆਪਾਂ ਆਪਣੇ ਪਿੰਡ ਖੜੇ ਹਾਂ ਜੀ, ਪਿੰਡ ਤਲਵਣ। ਤੇ ਪਿੰਡ ਤਲਵਣ ਦੇ ਵਿੱਚ ਮੰਡੀ ਦੇ ਬਿਲਕੁਲ ਬਾਹਰ-ਬਾਹਰ ਇੱਕ ਸ਼ਾਪ ਹੈ ਜੀ, ਜਿੱਥੇ ਬਾਈ ਹੁਣੀ ਬਰੈਡ ਪਕੌੜੇ ਬਣਾਉਂਦੇ ਨੇ। ਦੁਕਾਨ ਬਿਲਕੁਲ ਛੋਟੀ ਜਿਹੀ ਆ, ਪਰ ਇਹ ਬਾਈ ਹੁਣੀ ਨਾ ਬਰੈਡ ਪਕੌੜੇ ਬੜੇ ਵਧੀਆ ਬਣਾਉਂਦੇ ਨੇ। ਤੇ ਮੈਂ ਕਿਹਾ ਚਲੋ ਅੱਜ ਫਿਰ ਤੁਹਾਡੇ ਨਾਲ ਵੀ ਗੱਲਬਾਤ ਸਾਂਝੀ ਕਰੀਏ ਤੇ ਨਾਲੇ ਬਾਈ ਹੁਣਾਂ ਨੂੰ ਪੁੱਛੀਏ ਵੀ ਕਦੋਂ ਤੋਂ ਇਹ ਸ਼ਾਪ ਆ, ਕਿਹੜੀ ਸੰਨ ਤੋਂ ਇੱਥੇ ਕੰਮ ਚੱਲਦਾ। ਬਾਈ ਜੀ, ਕੀ ਹਾਲ ਚਾਲ ਆ ਜੀ?
ਠੀਕ ਆ ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਮੈਂ ਠੀਕ ਠਾਕ ਹੋ?
ਹਾਂਜੀ, ਠੀਕ ਠਾਕ ਹੈ ਜੀ।
ਅੱਛਾ ਭਾਜੀ, ਕਿਹੜੀ ਸੰਨ ਦੇ ਵਿੱਚ ਤੁਹਾਡੀ ਦੁਕਾਨ ਸ਼ੁਰੂ ਹੋਈ ਸੀ ਤੇ ਕਿਹਨਾਂ ਵੱਲੋਂ ਸ਼ੁਰੂ ਕੀਤੀ ਗਈ ਸੀ?
ਇਹ ਤਕਰੀਬਨ 80 ਦੇ ਲਾਗੇ ਛਾਗੇ ਦੀ ਕਹਿ ਸਕਦੇ ਆ।
80 ਦੇ ਲਾਗੇ ਛਾਗੇ ਦੀ?
ਹਾਂ, ਕਿਉਂਕਿ ਇਹ ਮੇਰੇ ਬਾਪ ਨੇ ਚਾਲੂ ਕੀਤੀ ਸੀਗੀ।
ਅੱਛਾ ਜੀ।
ਤੇ ਉਦੋਂ ਦੇ ਅਸੀਂ ਬਸ ਇਹੀ ਇਹੀ ਕੰਮ ਕਰਦੇ ਆ।
ਅੱਛਾ।
ਤੇ ਬਾਅਦ ਚ ਉਹਨਾਂ ਦੀ ਤਾਂ 95 ਚ ਮੌਤ ਹੋ ਗਈ ਸੀਗੀ।
ਅੱਛਾ ਜੀ।
ਤੇ ਮੈਂ 93 ਚ ਬਾਹਰ ਚਲ ਗਿਆ ਸੀਗਾ।
ਤੁਸੀਂ ਬਾਹਰ ਚਲੇ ਗਏ ਤੇ ਦੁਬਾਰਾ ਫਿਰ ਇੱਥੇ ਆ ਕੇ ਸ਼ੁਰੂ ਕਦੋਂ ਕੀਤਾ?
ਇੱਥੋਂ ਦੁਬਾਰਾ ਫਿਰ 23 ਚ ਸ਼ੁਰੂ ਕੀਤਾ।
ਅੱਛਾ, ਦੁਬਾਰਾ ਫਿਰ 23 ਤੋਂ ਸ਼ੁਰੂ ਕੀਤਾ?
23 ਚ ਸ਼ੁਰੂ ਕੀਤਾ।
ਅੱਛਾ, ਤੇ ਪਹਿਲਾਂ ਇੱਥੇ ਜਦੋਂ ਸ਼ਾਪ ਸੀਗੀ, ਪਹਿਲਾਂ ਕੀ ਕੀ ਬਣਦਾ ਹੁੰਦਾ ਸੀ ਉਦੋਂ ਇਹ?
ਪਹਿਲਾਂ ਅਸੀਂ ਸਪੈਸ਼ਲ ਸਾਡਾ ਬੇਸਨ ਤੇ ਸਪੈਸ਼ਲ ਬਰਫੀ ਸ਼ੁੱਧ ਘਿਓ ਦੇਸੀ ਖੋਏ ਦੀ ਐਨ ਪੂਰੀ ਪਿਓਰ ਦੇਸੀ, ਦੇਸੀ ਐਨ ਬਿਲਕੁਲ।
ਅੱਛਾ, ਪਿਓਰ ਦੇਸੀ ਘਿਓ ਦੀ, ਪੂਰੀ ਦੇਸੀ ਬਰਫੀ। ਅੱਛਾ ਜੀ।
ਤੇ ਬੇਸਨ ਦੀ ਬਰਫੀ ਕਹਿ ਸਕਦੇ ਅਸੀਂ ਘੋਟ ਕੇ ਬਣਾਉਂਦੇ ਹੁੰਦੇ ਸੀ ਉਹਨੂੰ।
ਅੱਛਾ, ਘੋਟ ਕੇ ਬਣਾਉਂਦੇ ਆ।
ਘੋਟ ਕੇ ਐਨ ਬਰਫੀ ਦੀ ਤਰ੍ਹਾਂ ਹੁੰਦਾ ਸੀਗਾ।
ਨਹੀਂ, ਪਰ ਅਸੀਂ ਮੰਨਦੇ ਨਹੀਂ ਹੈਗੇ ਉਹ, ਜਿੰਨਾ ਚਿਰ ਤੁਸੀਂ ਸਾਨੂੰ ਖਵਾਉਂਦੇ ਨਹੀਂ, ਉਨਾ ਚਿਰ ਅਸੀਂ ਮੰਨਾਂਗੇ ਨਹੀਂ ਨਾ।
ਨਹੀਂ, ਜ਼ਰੂਰ ਖਵਾਵਾਂਗੇ। ਮੇਰੀ ਸਿਹਤ ਦਾ ਥੋੜਾ ਇਸ਼ੂ ਆ ਤੇ ਜ਼ਿਆਦਾ ਕੰਮ ਮੈਂ ਹਜੇ ਸਪਾਰਾ ਚੱਕਦਾ ਨਹੀਂ ਕੜਾਹੀਆਂ।
ਹਾਂਜੀ। ਅੱਛਾ ਜੀ, ਤੇ ਹੁਣ ਕੀ ਕੀ ਬਣਾਉਂਦੇ ਤੁਸੀਂ ਬਾਈ ਜੀ ਇੱਥੇ?
ਹੁਣ ਇਸ ਵੇਲੇ ਸਪੈਸ਼ਲ ਮੱਠੀ, ਸਪੈਸ਼ਲ ਮਟਰੀ, ਸਪੈਸ਼ਲ ਮਿਕਸ ਪਕੌੜਾ ਤੇ ਸਪੈਸ਼ਲ ਬ੍ਰੈਡ।
ਅੱਛਾ ਜੀ। ਅੱਛਾ ਜੀ। ਵਾਹ ਜੀ ਵਾਹ। ਅੱਛਾ, ਮਿਕਸ ਪਕੌੜੇ ਵੀ ਬਣਾਉਂਦੇ ਹੋ?
ਹਾਂਜੀ, ਆਰਡਰ ਤੇ ਮੇਰਾ ਜ਼ਿਆਦਾਤਰ ਪ੍ਰਭਾਤ ਫੇਰੀਆਂ ਤੇ, ਪਾਰਟੀਆਂ ਤੇ, ਬੱਚਿਆਂ ਦੇ ਜਨਮ ਦਿਨ ਬਰਥਡੇ ਪਾਰਟੀਆਂ ਤੇ ਬ੍ਰੈਡ ਪਕੌੜਾ ਤੇ ਮਿਕਸ ਪਕੌੜਾ ਚੱਲਦਾ।
ਅੱਛਾ ਜੀ। ਅੱਛਾ ਜੀ। ਅੱਛਾ, ਬਰੈਡ ਪਕੌੜਾ ਤੇ ਮਿਕਸ ਪਕੌੜਾ ਚੱਲਦਾ।
ਹਾਂਜੀ।
ਤੇ ਕਿੰਨਾ ਘੰਟਾ ਪਹਿਲਾਂ ਤੁਹਾਨੂੰ ਆਰਡਰ ਦੇਣਾ ਪੈਂਦਾ ਇੱਥੇ?
ਸਾਨੂੰ ਜੇ ਤੁਸੀਂ ਥੋੜਾ ਬਹੁਤਾ ਨੋਰਮਲ ਆ, ਜਿੱਦਾਂ 20 25 ਕਿਲੋ 1.5 ਕਿਲੋ ਪਕੌੜੇ ਆ ਤੇ ਅੱਧਾ ਘੰਟਾ ਪਹਿਲਾਂ।
ਅੱਛਾ।
ਤੇ ਜੇ ਪ੍ਰਭਾਤ ਫੇਰੀਆਂ ਤੇ ਜਾਂ ਉੱਦਾਂ ਪਾਰਟੀਆਂ ਲਈ 50 100 ਆ, ਤੇ ਜੇ 2 ਘੰਟੇ ਪਹਿਲਾਂ ਦੱਸੋਗੇ ਉਹ ਵੀ ਸਹੀ ਆ, ਜੇ ਇੱਕ ਦਿਨ ਪਹਿਲਾਂ ਦੱਸ ਦੋਗੇ ਤਾਂ ਅਸੀਂ ਉਸ ਹਿਸਾਬ ਨਾਲ ਟਾਈਮ ਗਾਹਕ ਦਾ ਹੁੰਦਾ ਹੈ।
ਹੂੰ। ਵਾਹ ਜੀ ਵਾਹ। ਤੇ ਬਾਈ ਤੇਲ ਕਿਹੜਾ ਵਰਤਦੇ ਹੋ ਤੁਸੀਂ?
ਤੇਲ ਅਸੀਂ ਪਾਉਂਦੇ ਸਰੋਂ ਦਾ, ਮੋਰ ਤੇਲ,
ਅੱਛਾ, ਮਤਲਬ ਸਰੋਂ ਦਾ ਤੇਲ ਵਰਤਦੇ ਹੋ। ਅੱਛਾ, ਇੱਕ ਤੁਸੀਂ ਗੱਲ ਆ ਵੀ ਤੁਹਾਡੇ ਕੋਲ ਜਿਹੜਾ ਬ੍ਰੈਡ ਮਤਲਬ ਹੁਣ ਉੱਥੇ ਵਿੱਚ ਪਿਆ ਆ, ਉਹ ਤੁਸੀਂ ਬ੍ਰੈਡ ਨਹੀਂ ਦੇਣਾ ਕਿਸੇ ਨੂੰ ਤੇ ਦਿੰਦੇ ਤਾਜ਼ਾ ਬਣਾ ਕੇ, ਕੀ ਕਾਰਨ?
ਸਰੋਂ ਦਾ ਬਿਲਕੁਲ। ਹਾਂਜੀ ਹਾਂਜੀ। ਮੇਰੇ ਕੋਲ ਇਹ ਮੇਰੀ ਸਪੈਸ਼ਲ ਹੈ ਜੀ, ਕਿਉਂਕਿ ਗਾਹਕ ਨੂੰ ਗਰਮ ਕਰਕੇ ਤਾਂ ਦੇਣਾ ਹੀ ਹੁੰਦਾ, ਉਹਦੇ ਨਾਲ ਫਿਰ ਅਸੀਂ ਉਦੋਂ ਤਾਜ਼ਾ ਕੱਢ ਕੇ ਦੇ ਦੇਈਦਾ।
ਅੱਛਾ ਜੀ। ਅੱਛਾ ਜੀ। ਵਾਹ ਜੀ ਵਾਹ।
ਤੇ ਆ ਹੁਣ ਤੁਸੀਂ ਵੀ ਆਏ ਆ, ਸਾਡੇ ਆ ਸਪੈਸ਼ਲ ਸਿੰਗਰ ਜੰਡੂ ਸਾਹਿਬ ਆਏ ਹੋਏ ਆ। ਜੰਡੂ ਸਾਹਿਬ ਆ ਜਾਓ ਇੱਧਰ ਜੀ।
ਬਿਲਕੁਲ ਬਿਲਕੁਲ, ਇਧਰ ਜੰਡੂ ਸਾਹਿਬ ਹੋਣੀ ਆ। ਜੰਡੂ ਸਾਹਿਬ, ਕੀ ਹਾਲ ਚਾਲ ਆ?
ਬਹੁਤ ਵਧੀਆ, ਚੜ੍ਹਦੀ ਕਲਾ ਜੀ, ਬਹੁਤ ਵਧੀਆ, ਚੜ੍ਹਦੀ ਕਲਾ।
ਠੀਕ ਠਾਕ ਹੋ? ਤੇ ਜੰਡੂ ਸਾਹਿਬ ਹੁਣੀ ਹੁਣ ਥੋੜਾ ਜਿਹਾ ਲਾਈਨ ਹਟ ਗਿਆ ਲੱਗਦਾ, ਬਾਬਾ ਜੀ ਬਣ ਗਿਆ ਸਾਡੇ ਭਰਾ ਸਾਡੇ।
ਨਹੀਂ ਨਹੀਂ ਨਹੀਂ, ਭਰਾ ਮੇਰਾ ਸਭ ਠੀਕ ਆ,
ਨਹੀਂ ਨਹੀਂ ਜੀ, ਮੇਰੇ ਲਈ ਤਾਂ ਉਹੀ ਆ।
ਨਹੀਂ, ਬਹੁਤ ਵਧੀਆ, ਬਹੁਤ ਵਧੀਆ ਬੰਦੇ ਨੇ।
ਦੋਸਤ ਸਭ ਠੀਕ ਆ।
ਬਾਈ ਜੀ, ਪਹਿਲਾਂ ਪਕੌੜੇ ਦੱਸੋ ਇਹਨਾਂ ਦੇ ਕਿਵੇਂ ਦੇ ਹੁੰਦੇ ਨੇ?
ਹਾਂਜੀ,
ਪਕੌੜੇ ਤਾਂ ਬਹੁਤ ਵਧੀਆ ਹੁੰਦੇ ਜੀ। ਇਹਨਾਂ ਦੀ ਸ਼ੁਰੂਆਤ ਹੀ ਆਪਾਂ ਕਰਾਈ ਹੈ ਕਹਿ ਕੇ ਇਹਨਾਂ ਤੋਂ, ਬਸ ਜਿੱਦਾਂ ਮਾਰੀ ਪੁਰਾਣੇ ਬੰਦੇ ਆ ਜੀ ਇਹ, ਬਹੁਤ ਪੁਰਾਣੇ ਆ।
ਅੱਛਾ ਜੀ।
ਤੇ ਇਹਨਾਂ ਦੀ ਦੁਕਾਨ ਮੇਰੇ ਖਿਆਲ 30-40 ਸਾਲ ਤੋਂ ਉੱਪਰ ਹੀ ਇੱਥੇ ਦੁਕਾਨ ਹੈ ਇਹਨਾਂ ਦੀ।
ਅੱਛਾ ਜੀ।
ਪਹਿਲਾਂ ਇਹਨਾਂ ਦੇ ਬਜ਼ੁਰਗ ਕਰਦੇ ਸੀਗੇ, ਉਦੋਂ ਬਾਅਦ ਇਹ ਆਪ ਕਰਦੇ, ਕਿਉਂਕਿ ਸਾਡਾ ਵੀ ਇੱਥੇ ਵਰਕਸ਼ਾਪ ਨੇੜੇ ਹੀ ਹੈ, ਨਾਲ ਹੀ ਆ।
ਬਿਲਕੁਲ ਬਿਲਕੁਲ।
ਤੇ ਸ਼ੁਰੂ ਤੋਂ ਇਹਨਾਂ ਤੋਂ ਚਾਹ ਪਾਣੀ ਪਕੌੜੇ ਖਾਂਦੇ ਪੀਂਦੇ ਰਹੇ। ਹੁਣ ਤਾਂ ਇਹਦੀ ਬੱਲੇ ਬੱਲੇ ਆ।
ਵਾਹ।
ਬਾਹਰ ਜਾ ਕੇ ਥੋੜ੍ਹੇ ਬਾਹਰ ਲਾਇਆ, ਫੋਰਨ 'ਚ ਕਾਫੀ ਟਾਈਮ ਲਾਇਆ।
ਜੰਡੂ ਸਾਹਿਬ, ਤੁਸੀਂ ਜਦੋਂ ਇਹ ਬੇਸਣ ਵਗੈਰਾ ਬਰਫੀ ਵਗੈਰਾ ਬਣਾਉਂਦੇ ਉਦੋਂ ਵੀ ਤੁਸੀਂ ਇਹਨਾਂ ਕੋਲ ਖਾਧੀ ਕਿ ਨਹੀਂ?
ਹਾਂ, ਬੇਸਣ ਖਾਧਾ ਜੀ, ਬੇਸਣ ਇਹਨਾਂ ਦਾ ਜਿਹੜਾ ਬਣਾਉਂਦੇ ਹੁੰਦੇ ਸੀ ਬੇਸਣ, ਉਦੋਂ ਖਾਧੇ ਸੀ।
ਅੱਛਾ, ਕਹਿੰਦੇ ਬੜਾ ਵਧੀਆ ਬਣਾਉਂਦੇ ਹੁੰਦੇ ਸੀ।
ਬਹੁਤ ਵਧੀਆ ਬਣਾਉਂਦਾ ਸੀ ਜੀ ਬੇਸਣ।
ਕਿਆ ਬਾਤ ਹੈ।
ਹਾਂਜੀ ਹਾਂਜੀ। ਤੇ
ਅੱਛਾ, ਇੱਕ ਖਾਸ ਗੱਲ ਇਹ ਆ ਵੀ ਬਾਈ ਪਕੌੜਾ ਤਾਜ਼ਾ ਕੱਢ ਕੇ ਦਿੰਦਾ, ਉਹਦੇ ਬਾਰੇ ਕੀ ਕਹੋਗੇ?
ਨਹੀਂ, ਵਧੀਆ, ਇਹਦੇ ਬਣਾ ਕੇ ਰੱਖਿਆ ਹੁੰਦਾ, ਜਦੋਂ ਕੋਈ ਆਉਂਦਾ ਪਕੌੜੇ ਕੱਢ ਕੇ ਤਾਜ਼ੇ ਦੇ ਦਿੰਦਾ ਜੀ ਸਾਰਿਆਂ ਨੂੰ।
ਕਿਆ
ਹਾਂਜੀ ਹਾਂਜੀ, ਬਹੁਤ ਵਧੀਆ।
Thank you so much Jandu ਸਾਹਿਬ ਹੁਣੀ ਪਹਿਲਾਂ ਤਾਂ ਸਾਡੇ ਪਿੰਡ ਦੇ ਨਾਮਵਰ ਸਿੰਗਰ ਨੇ ਤੇ ਬਾਈ ਹੁਣੀ ਜਗਰਾਤਾ ਪਿੰਡ ਚ ਕਰਾਉਂਦੇ ਨੇ ਤੇ ਬਹੁਤ ਵੱਡੇ ਲੈਵਲ ਦਾ, ਤੇ ਲਗਭਗ ਤਲਵਣ ਦੇ ਇਲਾਕੇ ਦੇ ਵਿੱਚ ਬਾਈ ਸਭ ਤੋਂ ਵੱਡਾ ਜਗਰਾਤਾ ਆਪਣਾ ਨਾ।
Thank you ਜੀ, thank ਮਾਈ ਦੀ ਕਿਰਪਾ ਜੀ ਮਾਤਾ।
ਭਾਜੀ ਕਿੰਨੇ ਇਲਾਕੇ ਦੇ ਵਿੱਚੋਂ ਆਪਾਂ ਕਹਿ ਸਕਦੇ ਹਾਂ?
ਹੁਣ ਇਹ ਤਾਂ ਤੁਸੀਂ ਪੱਤਰਕਾਰ ਹੈ, ਤੁਸੀਂ ਗੈਸ ਕਰੋ ਜੀ, ਤੁਸੀਂ ਆਪਣੇ ਪੱਤਰਕਾਰ ਭਾਈਚਾਰੇ ਜ਼ਿਲ੍ਹਾ ਜਲੰਧਰ ਚੋਂ ਵੀ
ਮੈਂ ਤਾਂ ਜ਼ਿਲ੍ਹਾ ਜਲੰਧਰ ਚੋਂ ਕਹਿ ਸਕਦਾ ਜੀ,
ਵਾਹ ਜੀ ਵਾਹ।
ਸਾਰਾ ਵੱਡਾ ਹੀ ਤੁਸੀਂ
ਜ਼ਿਲ੍ਹਾ ਜਲੰਧਰ ਦੇ ਵਿੱਚੋਂ ਸਭ ਤੋਂ ਵੱਡਾ ਜਗਰਾਤਾ ਜਿਹੜਾ ਆ ਇੱਥੇ
ਵੱਡਾ ਜਾਗਰਣ
ਤਲਵਣ ਦੇ ਵਿੱਚ ਹੁੰਦਾ।
ਤਲਵਣ ਦੇ ਵਿੱਚ ਹੁੰਦਾ ਆ, ਤੇ ਆ ਬੈਕ ਸਾਈਡ ਜਿਹੜੀ ਮੰਡੀ ਆ ਇੱਥੇ ਹੁੰਦਾ ਆ, ਤੇ ਇਸ ਕਰਕੇ ਤੇ ਚਲੋ thank you so much ਭਾਜੀ।
ਸਤੰਬਰ।
ਆਓ ਹੁਣ ਆਪਾਂ ਪਕੌੜਾ ਇੱਕ ਚੈੱਕ ਕਰੀਏ, ਹੈਨਾ।
ਧੰਨਵਾਦ ਜੀ। ਹਾਂ ਹਾਂ, ਚੱਕੋ ਚੱਕੋ ਚੱਕੋ।
ਤੇ ਇਧਰ ਆਪਣੇ ਪਕੌੜੇ ਹੋ ਗਏ ਰੈਡੀ। ਤੇ ਬਾਈ ਕਿਹੜੀ ਕਿਹੜੀ ਇਹ ਚਟਨੀ ਕਿਹੜੀ ਕਿਹੜੀ ਬਣਾਉਂਦੇ ਹੋ ਤੁਸੀਂ?
ਚਟਨੀਆਂ ਵੀ ਮੈਂ ਭਾਜੀ ਆਪੇ ਹੀ ਤਿਆਰ ਕਰਦਾ, ਮੈਂ ਕੈਮੀਕਲ ਵਾਲੀ ਚਟਨੀ ਕੋਈ ਨਹੀਂ ਯੂਜ਼ ਕਰਦਾ।
ਮਾੜਾ ਦਿਖਾਓਗੇ ਯਾਰ?
ਹਾਂਜੀ,
ਆ ਦਿਖਾਓ ਪਹਿਲਾਂ ਸਾਨੂੰ।
ਅਸੀਂ ਮਿੱਠੀ ਚਟਨੀ ਵੀ ਸਪੈਸ਼ਲ ਆਪ ਬਣਾਈ ਦੀ ਆ ਤੇ ਗ੍ਰੀਨ ਚਟਨੀ ਵੀ ਆਪ ਬਣਾਈ ਦੀ ਆ।
ਅੱਛਾ ਜੀ, ਵਾਹ ਜੀ ਵਾਹ। ਆਹ ਦੁਕਾਨ ਆ ਜੀ ਬਾਈ ਹੁਣਾਂ ਦੀ, ਬਿਲਕੁਲ ਛੋਟੀ ਜਿਹੀ ਦੁਕਾਨ ਆ।
ਤੇ
ਕਿਆ ਬਾਤ ਹੈ ਜੀ।
ਗ੍ਰੀਨ ਚਟਨੀ ਤੁਹਾਨੂੰ ਬਿਲਕੁਲ ਤਾਜ਼ੀ,
ਓਹੋ, ਤੇ ਆਹ ਇਮਲੀ ਵਾਲੀ ਚਟਨੀ ਹੈ।
ਇਹ ਇਮਲੀ ਵਾਲੀ ਇਹ ਵੀ ਤਾਜ਼ੀ ਆ, ਇਹ ਮੈਂ ਦੋਨੇ ਆਪ ਤਿਆਰ ਕਰਦਾ।
ਇਹ ਦੋਨੇ ਮਿਕਸ ਕਰਕੇ ਖਾਣ ਦਾ ਸਵਾਦ ਵੱਖਰਾ ਹੁੰਦਾ ਨਾ।
ਹਾਂਜੀ ਹਾਂਜੀ,
ਵਾਹ ਜੀ ਵਾਹ। ਤੇ ਠੀਕ ਹੈ ਭਾਜੀ, ਜਲਦੀ ਜਲਦੀ ਫਿਰ ਸਾਨੂੰ ਖਵਾਓ, ਨਾਲ ਚਾਹ ਦਾ ਕੱਪ ਵੀ ਜ਼ਰੂਰ ਬਣਾਇਓ ਜੀ।
ਜ਼ਰੂਰ ਜੀ ਜ਼ਰੂਰ।
ਠੀਕ ਹੈ ਜੀ। ਅੱਛਾ, ਸਾਡੇ ਨਾਲ ਨਾ ਅੱਜ ਵਲੌਗ ਦੇ ਵਿੱਚ ਸਾਂਝ ਐਦਾਂ ਬਣੀ ਹੋਈ ਆ ਜੀ।
ਕੀ ਬਣਾ ਰਿਹਾ? ਹਾਂ ਲਾਈਏ
ਭਾਜੀ ਇੱਧਰ ਤੇ ਜੰਡੂ ਸਾਹਿਬ ਜ਼ਿਕਰ ਕਰਾਓ ਪਹਿਲਾਂ ਤਾਂ, ਇੰਟਰੋਡਿਊਸ ਕਰੋ ਕਿਹੜੇ ਕਿਹੜੇ ਆਪਣੇ ਨਾਲ ਬੰਦੇ ਨੇ।
ਇਹ ਸਾਡੇ ਡਾਕਟਰ ਸੁਰਿੰਦਰਪਾਲ ਜੀ ਆ।
ਹਾਂਜੀ, ਕਾਲਾ ਡਾਕਟਰ ਨਾਲ ਮਸ਼ਹੂਰ ਆ,
ਇਹ ਰੰਗ ਦਾ ਉਹਦਾ ਗੋਰਾ ਦਾ ਨਾਂ ਕਾਲਾ ਇਹਦਾ।
ਕਾਲਾ ਆ
ਹਾਂਜੀ। ਤੇ ਇੱਧਰ ਡਾਕਟਰ ਰਣਜੀਤ ਸਿੰਘ ਜੀ ਰਾਣਾ ਰਾਣਾ।
ਰਣਜੀਤ ਸਿੰਘ ਜੀ, ਇਹਨੂੰ ਰਾਣਾ ਡਾਕਟਰ ਦੇ ਨਾਂ ਤੇ ਮਸ਼ਹੂਰ ਆ।
ਹਾਂਜੀ। ਤੇ ਹੈ ਤਾਂ ਗੋਰਾ ਹੈ, ਕਾਲਾ ਹੋਇਆ ਸਾਰਾ, ਨਾਂ ਕਾਲਾ ਇਹਦਾ।
ਹਾਂਜੀ, ਕੱਪੜੇ ਕਾਲੇ ਇਹਦੇ ਪਾਏ ਆ। ਅੱਛਾ, ਆਉਂਦੇ ਸਾਰੀ ਬਾਈ ਨੂੰ ਪਹਿਲਾਂ ਗੱਲਾਂ ਪਿਆ ਕਰਨ ਵੀ ਕਾਲੇ ਕੱਪੜੇ ਨਾ ਪਾਇਆ ਕਰ। ਬਾਈ ਕਾਰਨ ਕੀ ਆ ਵੀ ਕੱਪੜੇ ਕਾਲੇ ਕਿਉਂ ਨਹੀਂ ਪਾਉਣੇ?
ਸ਼ਨੀ ਦੇਵ ਦਾ ਪ੍ਰਕੋਪ ਰਹਿੰਦਾ ਇੱਥੇ।
ਅੱਛਾ, ਸ਼ਨੀਦੇਵ ਦਾ ਪ੍ਰਕੋਪ ਰਹਿੰਦਾ ਇਹਦੇ ਉੱਤੇ। ਵਾਹ ਜੀ ਵਾਹ, ਤਾਈਓ ਸ਼ਨੀਦੇਵ ਦਾ ਪ੍ਰਕੋਪ ਹਟਾ ਰਹੇ ਹੋ ਇਹਦੇ ਉੱਤੋਂ।
ਸ਼ਨੀ ਦੇਵ ਕਹਿੰਦਾ ਕਾਲੇ ਕੱਪੜੇ ਨਹੀਂ ਪਾਉਣੇ।
ਕਿਆ ਬਾਤ ਹੈ ਜੀ,
ਨਹੀਂ ਨਹੀਂ, ਗਾਉਣ ਵਾਲੇ ਕਹਿੰਦੇ ਹੁੰਦੇ ਨੇ ਕਾਲੇ ਕੱਪੜੇ ਪਾਏ ਹੋਏ ਨੇ ਇਹਨਾਂ ਨੇ, ਤਾਂ ਤੈਨੂੰ ਲੁੱਟ ਲੈਣਾ ਜਿਹੜੇ ਆਪਣੇ ਬਣਾਏ।
ਆਪਣੇ ਨੇ।
ਵਾਹ ਜੀ ਵਾਹ। ਲੈ ਵੀ ਆਹ ਹੁੰਦੀ ਕਲਾਕਾਰੀ।
ਹਾਂ।
ਤੇ ਬਿਲਕੁਲ ਨਾਲ ਹੀ ਐਨ ਠਾਹ ਦੇਣੀ, ਪਟਾਕੇ ਦੇਣੀ, ਨਾਲ ਸ਼ੇਅਰ ਮਾਰ ਦੇਣਾ ਵੀ ਆ ਲਓ ਕਿਹੜੀ ਗੱਲ ਆ।
ਮੌਕੇ ਤੇ ਹੈ।
ਇਹ ਸਾਡੇ ਜੰਡੂ ਸਾਹਿਬ ਹੈ ਜੀ, ਜਿਹੜੇ ਕਿ ਇੱਕ ਬਹੁਤ ਵਧੀਆ ਗਾਇਕ ਵੀ
ਹਾਂਜੀ, ਇਹਦੀ
ਆ ਲਓ ਜੀ,
ਆ।
ਜਿੰਨੀ ਤਾਰੀਫ ਕਰ ਲਓ ਘੱਟ ਆ, ਵੱਧ ਹੀ ਆ
ਹਾਂ, ਜਿੰਨੀ
ਜੰਡੂਆ
ਉਹਦੀ
ਉਹ ਬਸ ਕਰ, ਟਾਈਮ
ਤਾਰੀਫ ਕਰ ਲਓ ਉਨੀ ਘੱਟ
ਜਿੰਨੀ ਤਾਰੀਫ ਕਰ ਲਓ।
ਕਰਦੇ ਆ,
ਆ।
ਪਕੌੜੇ ਖਾਣੇ ਆਪਾਂ।
ਬ੍ਰੈਡਾਂ ਦੀ ਵੀ ਇਹਨਾਂ ਤੋਂ ਸ਼ੁਰੂਆਤ ਕੀਤੀ ਸੀ ਅਸੀਂ।
ਅਸੀਂ ਪਕੌੜੇ ਕਰਾਉਂਦੇ ਬੰਦ, ਪਰ ਇਹ
ਆ ਫੜ, ਆ ਫੜ,
ਨਹੀਂ ਨਹੀਂ, ਸਾਡੇ ਵੀ
ਉਹਦੇ ਪਕੌੜੇ ਬਹੁਤ ਮਸ਼ਹੂਰ ਆ। ਹੈਂ, ਇਸ ਕਰਕੇ ਅਸੀਂ ਇੱਥੋਂ
ਵਾਹ ਜੀ ਵਾਹ।
ਚੱਕ ਵੀ ਡਾਟ
ਜੇ ਕੋਈ ਗੈਸਟ ਆਇਆ ਹੋਵੇ ਇੱਥੋਂ ਲੈ ਕੇ ਜਾਈਦੇ, ਸਪੈਸ਼ਲ ਆ ਕੇ ਆਈਦੇ।
ਇੱਥੋਂ ਲੈ ਕੇ ਜਾਈਦੇ ਆ।
ਲੈ ਵੀ।
ਡਾਕਟਰ ਸਾਹਿਬ, ਕੀ ਮਸ਼ਹੂਰ ਲੱਗਾ ਤੁਹਾਨੂੰ ਇਹਦੇ ਵਿੱਚ, ਕੀ ਬੈਸਟ ਕੀ
ਹਾਂ,
ਇਹਦਾ ਟੇਸਟ ਬਹੁਤ ਹੈ ਜੀ, ਬਹੁਤ ਵਧੀਆ।
ਲੱਗਾ?
ਟੇਸਟ ਬਹੁਤ ਵਧੀਆ ਜੀ।
ਹਾਂ,
ਕਿਆ ਬਾਤ ਹੈ,
ਇੱਕ ਗੱਲ ਇਦਾਂ
ਕੁਆਲਿਟੀ ਬਹੁਤ ਵਧੀਆ ਹੈ।
ਵਾਹ ਜੀ ਵਾਹ।
ਗੁਰਪ੍ਰੀਤ ਜੀ, ਮੇਨ ਗੱਲ ਇਹ ਆ ਵੀ ਹੁਣ ਤੁਸੀਂ ਵਾਈਡ ਲੈ ਰਹੇ ਆ, ਅਸੀਂ ਬ੍ਰੈਡ ਵੀ ਖਾ ਰਹੇ ਆ ਹਨਾ, ਪਰ ਆਪਾਂ ਤੈਨੇ ਪੈਸੇ ਦੇ ਕੇ ਜਾਣੇ ਆ ਬਾਈ।
ਹਾਂਜੀ, ਨਹੀਂ ਬਾਈ, ਉਹ ਜ਼ਿੰਮੇਵਾਰੀ ਮੇਰੀ ਪੈਸੇ ਦੇਣ ਦੀ।
ਪੈਸੇ ਦੇ ਕੇ ਕੱਲ ਨੂੰ ਇਹਨਾਂ ਕਹਿਣਾ ਵੀ ਫੋਟੋ ਖਿਚਾਉਣ ਦੇ ਮਾਰੇ ਫ੍ਰੀ ਮੇਰੇ
ਨਹੀਂ ਨਹੀਂ,
ਨਹੀਂ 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 ਨਹੀਂ
ਬ੍ਰੈਡ ਖਾ ਆਇਆ।
ਉਹ ਭਾਜੀ ਬਿਲਕੁਲ ਬਾਈ, ਪੈਸੇ ਦੇਣ ਦੀ ਜ਼ਿੰਮੇਵਾਰੀ
ਨਹੀਂ ਨਹੀਂ।
ਨਹੀਂ, ਪੈਸੇ ਦਊਂਗਾ ਮੈਂ ਜੀ,
ਸਾਡੀ ਆ।
ਜੰਡੂ ਦਾ ਮੇਰਾ
ਉਹ ਬਾਈ ਨਾ ਉਹਨਾਂ ਦਾ ਪੈਸੇ ਮੈਂ ਦੇਣੇ, ਬਾਅਦ ਚ ਲੋਕ ਮੈਨੂੰ ਥੱਲੇ ਕਮੈਂਟ ਕਰਦੇ ਫ੍ਰੀ ਖਾਂਦੇ ਹੋਣੇ ਆ ਬਾਈ। ਵੈਸੇ ਬਾਈ ਕੋਲੋਂ ਅੱਜ ਤੱਕ ਅਸੀਂ ਫ੍ਰੀ ਨਹੀਂ ਖਾਧਾ, ਅਸੀਂ ਕਹਿੰਦੇ ਨੇ ਆ
ਬਾਕੀ ਜੀ,
ਨਹੀਂ ਖਾਦਾ।
ਭਰਾ ਨੂੰ ਪ੍ਰਮੋਟ ਕਰ ਰਹੇ ਆ ਆਪਣੇ ਭਰਾਵਾਂ ਨੂੰ, ਇਸ ਕਰਕੇ।
ਨਹੀਂ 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 ਨਹੀਂ, ਐਵੇਂ ਕਾਹਦੇ, ਜਿਹੜੇ ਕਹਿੰਦੇ ਉਹ ਗਲਤ ਕਹਿੰਦੇ ਆ।
ਬਾਕੀ ਇੱਦਾਂ ਹੈ ਜੀ, ਜਿਹੜਾ ਇਹਨਾਂ ਦੇ ਪਕੌੜੇ ਆ, ਬ੍ਰੈਡ ਆ, ਇਹ ਇਹਨਾਂ ਦੀ ਜਿੱਦਾਂ ਮਤਲਬ ਮੂੰਹ 'ਤੇ ਵੀ ਅਸੀਂ ਤਾਰੀਫ ਪਿੱਠ ਪਿੱਛੇ ਵੀ ਕਰਦੇ ਹਾਂ।
ਹਾਂਜੀ, ਹਾਂ,
ਜਦੋਂ ਵੀ ਚਾਰ ਪ੍ਰਭਾਤ ਫੇਰੀਆਂ ਸਾਡੇ ਪਿੰਡ ਦੇ ਵਿੱਚ ਜਿੱਦਾਂ ਆਰੰਭ ਹੁੰਦੀਆਂ, ਚੌਂ ਪ੍ਰਭਾਤ ਫੇਰੀਆਂ ਦੇ ਵਿੱਚ ਹੀ ਇਹਨਾਂ ਦੀ ਜਿੱਦਾਂ ਸੰਗਤ ਨੂੰ ਪਕੌੜੇ ਜਾਂ ਬ੍ਰੈਡ ਇਹਨਾਂ ਦੇ ਹੀ ਜਾਂਦੇ ਆ, ਔਰ ਸੰਗਤ ਪਸੰਦ ਵੀ ਕਰਦੀ ਆ।
ਹਾਂਜੀ, ਕਿਆ ਬਾਤ। ਨਹੀਂ ਬਿਲਕੁਲ ਦੇਸੀ ਅੱਗ ਸਰੋਂ ਦੇ ਤੇਲ ਦੇ ਵਿੱਚ ਘਿਓ ਕੱਢਣਾ ਇਹਨਾਂ ਨੇ ਹਨਾ, ਇੱਕ ਕੋਈ ਰਿਫਾਈਨਡ ਨਹੀਂ ਵਰਤਣਾ, ਤੇ ਇੱਕ ਮਤਲਬ ਚਟਨੀ ਬਹੁਤ ਵਧੀਆ।
ਹਾਂ ਜੀ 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 ਜੀ, ਹਾਂਜੀ ਹਾਂਜੀ,
ਜੰਡੂ ਸਾਹਿਬ ਕਿਵੇਂ ਲੱਗੀ ਚਟਨੀ ਬਈ?
ਨੈਚੁਰਲ ਨੈਚੁਰਲ,
ਬਹੁਤ
ਘੈਂਟ ਪੂਰੀ।
ਹਾਂ,
ਆਹ ਦੇਖ ਲਓ ਜੰਡੂ ਸਾਹਿਬ ਨੇ ਤਾਂ ਮਿੰਟਾਂ 'ਚ ਪਕੌੜਾ ਚੱਕਦਾ ਕੰਮ।
ਗੱਲ ਇਹਦਾ, ਜਿਹੜੀ ਇਹ ਚਟਨੀ ਆ ਨਾ, ਸਾਡੇ ਭਾਬੀ ਜੀ ਆ ਨਾ, ਉਹ ਪੂਰੀ ਮਿਹਨਤ ਕਰਦੇ ਆ, ਪੂਰੀ ਪੂਤਨਾ ਲਿਆ ਕੇ ਉਹਨੂੰ ਰਗੜ ਰਗੜ ਕੇ, ਨਾ ਤਾਂ ਇਹ ਆਪਣਾ ਬਣਾ ਲੈਂਦਾ, ਪਰ ਚਟਨੀ ਜਿਹੜੀ ਭਾਬੀ ਜੀ ਬਣਾਉਂਦੇ ਆ।
ਕਿਆ ਬਾਤ। ਚਲੋ ਇੰਨੀ ਗੱਲ ਜ਼ਰੂਰ ਆ ਵੀ ਬ੍ਰੈਡ ਦੇ ਵਿੱਚੋਂ 100 ਬਰ 100 ਨੰਬਰ ਹੈ ਜੀ।
100% ਸਹੀ ਹੈ ਜੀ।
ਪੱਕੀ ਗੱਲ ਹੈ ਨਾ?
ਹਾਂਜੀ,
ਆ ਨਾਲੇ ਮੈਨੂੰ ਆ ਸਾਰੇ ਮਿਹਣੇ ਮਾਰਦੇ ਹੁੰਦੇ, ਇਕੱਲਾ ਹੀ ਖਾਣ ਤੁਰ ਪੈਂਦਾ ਆ ਤੇ ਸਾਨੂੰ ਵੀ ਨਾਲ ਲੈ ਜਾ ਕਰ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਵਧੀਆ, ਵਾਹ ਵਾਹ ਵਾਹ।
ਪਰ ਅਸੀਂ ਗਵਾਹ ਹੈਗੇ, ਅਸੀਂ ਫ੍ਰੀ ਨਹੀਂ ਖਾਣ ਵਾਲੇ, ਨਾ ਇਹਨੇ ਖਾਦੇ ਫ੍ਰੀ।
ਹਾਂ ਬਿਲਕੁਲ ਬਿਲਕੁਲ।
ਇਸ ਗੱਲ ਦੇ ਗਵਾਹ ਬਣਾਂਗੇ ਪੈਸੇ ਸਾਰੇ ਸਿੰਘ
ਪਰ ਨਹੀਂ, ਜੇ ਅੱਜ
ਹਾਂਜੀ ਹਾਂਜੀ,
ਜੇ ਇੱਕ ਵਾਰ ਦੱਸ, ਫ੍ਰੀ ਖਾਣ ਵਾਲੇ ਨਹੀਂ ਹੈਗੇ, ਪੈਸੇ ਦੇ ਕੇ।
ਅਸੀਂ ਖਾ ਰਹੇ ਹਾਂ,
ਨਹੀਂ ਜੀ ਨਹੀਂ ਜੀ ਨਹੀਂ,
ਹਾਂ,
ਪਰ ਇੱਕ ਗੱਲ ਹੈ, ਜੇ ਅਸੀਂ ਖਾ ਰਹੇ ਹਾਂ ਨਾ,
ਰੰਧਾਵਾ ਸਾਹਿਬ ਤਾਂ ਬਹੁਤ ਦੇਰ ਤੇ।
ਨਹੀਂ ਨਹੀਂ, ਲੋਕੀ ਇਹ ਨਾ ਨਾ ਕਹਿਣਾ ਨਾ ਵੀ ਰੰਧਾਵਾ ਕੈਮਰਾ ਚੱਕ ਕੇ ਤੁਰ ਪੈਂਦਾ ਨਾਲ ਤਿੰਨ ਚਾਰ ਆ ਵੀ ਫ੍ਰੀ ਖਾਣ ਨੂੰ
ਨਹੀਂ ਨਹੀਂ ਨਹੀਂ,
ਨਹੀਂ ਨਹੀਂ ਨਹੀਂ,
ਤਿਆਰ ਆ।
ਜੇ ਅਸੀਂ ਖਾ ਰਹੇ ਹਾਂ ਸਰਦਾਰ ਗੁਰਪ੍ਰੀਤ ਸਿੰਘ ਰੰਧਾਵਾ ਸਾਹਿਬ ਇਹਨਾਂ ਦੀ ਮਿਹਨਤ ਕਰਕੇ ਖਾ ਰਹੇ ਹਾਂ ਅੱਜ, ਕਿਉਂਕਿ ਇਹਨਾਂ ਦੀ ਬਦੌਲਤ ਖਾ ਰਹੇ, ਇਹਨੇ
ਇਹਨਾਂ ਦੀ ਬਦੌਲਤ।
ਅੱਛਾ ਅੱਛਾ, ਇੱਕ ਚੀਜ਼ ਹੋਰ ਵੀ ਆ, ਕਈ ਲੋਕ ਇਹ ਵੀ ਕਹਿ ਦਿੰਦੇ ਆ ਵੀ ਤੁਸੀਂ ਕਦੀ ਸਮੋਸੇ ਲਾਪੇ ਨੇ ਬਣਾਉਣ, ਕਦੀ ਕੁਛ ਹੋਰ ਚੀਜ਼।
ਸਾਨੂੰ ਸੱਦਿਆ, ਇਹਨਾਂ ਨੇ ਸਾਨੂੰ ਖਿਲਾਇਆ ਔਰ ਬਹੁਤ ਵਧੀਆ।
ਅਸੀਂ ਉਹਨਾਂ ਦੀ ਜਿਹੜੀ ਪੁਰਾਣੀ ਮਿਹਨਤ ਨੂੰ ਅਸੀਂ ਤਾਂ ਉਹ ਦਿਖਾਉਂਦੇ ਆ ਵੀ ਕਿੰਨੀ ਦੇਰ ਤੋਂ ਬੰਦਾ ਕੋਈ ਕੰਮ ਕਰ ਰਿਹਾ, ਤਾਂ ਸਗੋਂ ਪੰਜਾਬੀ ਭਰਾ ਨੂੰ ਸਾਨੂੰ ਸਪੋਰਟ ਕਰਨ ਦੀ ਲੋੜ ਆ। ਅੱਜ ਦੇ ਟਾਈਮ ਦੇ ਵਿੱਚ ਤਾਂ ਸਾਰੇ ਹਿੰਦੀ ਬੰਦੇ ਵੀ, ਪੰਜਾਬੀ ਬੰਦੇ ਵੀ ਹਿੰਦੀ ਬੋਲੀ ਜਾਂਦੇ ਨੇ
ਬਹੁਤ ਵਧੀਆ।
ਇਹ ਤਾਂ ਬਜ਼ੁਰਗਾਂ ਨੇ ਸ਼ੁਰੂ ਕੀਤੀ ਸੀ।
ਤੁਸੀਂ ਗੁਰਪ੍ਰੀਤ ਜੀ, ਚਲੋ ਮਜ਼ਾਕ ਵੀ ਹੋ ਗਿਆ ਜੋ ਮੈਂ, ਪਰ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਨਾ, ਇਹ ਬਹੁਤ ਵਧੀਆ ਕੰਮ ਹੈ, ਜਿਹੜੇ ਆਪਣੇ ਪੰਜਾਬੀਆਂ ਨੂੰ, ਆਪਣੇ ਲੋਕਾਂ ਨੂੰ ਪ੍ਰਮੋਟ ਕਰ ਰਹੇ ਆ।
ਬਹੁਤ
ਜੀ।
ਨਹੀਂ ਤਾਂ ਹੁਣ ਜਿਹੜੇ ਬਿਹਾਰੀ ਆਣ ਕੇ ਸਾਡੇ ਸਿਰ ਤੇ ਹੀ ਬੈਠੇ ਆਣ ਕੇ, ਠੀਕ ਆ, ਜੋ ਗੰਦਮੰਦ ਖਿਲਾਉਂਦੇ ਉਹ ਵੀ ਅਸੀਂ ਖਾਈ ਜਾਂਦੇ ਆ, ਪਰ ਜਿਹੜੇ ਆਪਣੇ ਬੰਦੇ ਆ, ਪੰਜਾਬੀ ਆ, ਕੰਮ ਕਰਨਾ ਚਾਹੁੰਦੇ ਆ ਔਰ ਕਰ ਰਹੇ ਆ, ਉਹਨਾਂ ਦੀ ਅਸੀਂ ਸਪੋਰਟ ਨਹੀਂ ਕਰ ਰਹੇ।
ਸਿਰ ਤੇ ਬੈਠੇ ਆ ਜੀ। ਬਿਲਕੁਲ ਬਿਲਕੁਲ, ਸਪੋਰਟ ਨਹੀਂ ਕਰ ਰਹੇ।
ਹਾਂ, ਉਹ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਆ, ਉਹਨਾਂ ਨੂੰ ਪ੍ਰਮੋਟ ਕਰੋ। ਜਿੰਨੇ ਵੀ ਹੋਰ ਆਪਣੇ ਇਲਾਕੇ ਛੋਟੇ ਮੋਟੇ ਜਿਹੜੇ ਪੰਜਾਬੀ ਆਪਣੇ ਕੰਮ ਜਿਹੜਾ ਵੀ ਕਰਦੇ, ਛੋਟਾ ਮੋਟਾ ਕੋਈ ਵੀ ਕੰਮ ਕਰਦਾ, ਚਾਹੇ ਕੋਈ ਭੱਲਿਆਂ ਦਾ ਕਰਦਾ, ਕੋਈ ਟਿੱਕੀਆਂ ਦਾ ਕਰਦਾ, ਜਿਹੜਾ ਵੀ ਕਰਦਾ, ਉਹਨਾਂ ਨੂੰ ਪ੍ਰਮੋਟ ਕਰੋ।
ਬਿਲਕੁਲ ਬਿਲਕੁਲ ਬਿਲਕੁਲ,
ਬਾਕੀ ਡਾਕਟਰ ਨਾ ਰੱਖਿਓ, ਜੇ ਕੋਈ ਬਿਮਾਰ ਬਮੂਰ ਹੋਵੇ ਟੀਕਾ ਤਾਂ ਲਾ ਦੇਣਗੇ।
ਦਵਾਈਆਂ ਨਾਲ।
ਫਿਰ
ਮੇਰੇ ਬਰੈਡ ਪਕੌੜੇ ਖਾ ਕੇ ਬਿਮਾਰ ਨਹੀਂ ਹੁੰਦੇ, ਕਿਸੇ ਦਾ ਚੱਲਣ ਨਾ ਹੋਊਗੀ।
ਹਾਂ, ਅੱਛਾ, ਇੱਕ ਚੀਜ਼ ਤੁਹਾਨੂੰ ਆਪਣੇ ਸਾਡੇ ਸਬਸਕ੍ਰਾਈਬਰ ਨੂੰ ਦੱਸ ਦਈਏ ਵੀ ਆਹ ਟੀਮ ਜਿਹੜੀ ਆ ਨਾ, ਇਹ ਉਹ ਟੀਮ ਆ ਵੀ ਜਦੋਂ ਵੀ ਪਿੰਡ ਦੇ ਕੋਈ ਵੀ ਮੰਨ ਲਓ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ ਤੇ ਜਿੱਦਣ ਕਿਤੇ ਮੈਂ ਆਪਣੀ ਵੀਡੀਓ ਪਾ ਦਿੰਦਾ ਤਾਂ ਸਭ ਤੋਂ ਪਹਿਲਾਂ ਮੂਹਰੇ ਹੋ ਕੇ ਖੜਦੇ ਨੇ।
ਹਾਂ, thank
ਕਿਉਂਕਿ ਪਿੱਛੇ ਜਿਹੇ ਇੱਕ ਦੋ ਚੀਜ਼ਾਂ ਆਪਣੇ ਪਿੰਡ ਹੋਈਆਂ ਸੀਗੀਆਂ, ਜਦੋਂ ਆਪਾਂ ਇੱਕ ਬੱਚਿਆਂ ਦੇ ਇਲਾਜ ਵਾਸਤੇ ਤੇ ਇੱਕ ਮੁੰਡੇ ਦਾ ਐਕਸੀਡੈਂਟ ਜਿਹਦਾ ਹੋਇਆ ਸੀ।
ਸਹੀ ਗੱਲ ਹੈ।
ਤੇ ਇਸ ਕਰਕੇ ਬਾਜੀ ਸਾਨੂੰ ਮੌਕਾ ਨਹੀਂ ਮਿਲਿਆ ਤੁਹਾਡਾ ਧੰਨਵਾਦ ਕਰਨ ਲਈ।
ਬਸ, thank you, thank
ਤੁਹਾਡੀ ਸਾਰੀ ਦੁਰਗਾ ਭੋਲੇ ਦੁਰਗਾ ਕਮੇਟੀ ਜਿਹੜੀ ਸੀਗੀ, ਮੰਦਿਰ ਕਮੇਟੀ ਦਾ ਧੰਨਵਾਦ ਮੈਂ ਹੁਣ ਕਰਦਾ ਵੀ ਤੁਸੀਂ ਮੇਰੇ ਇੱਕ ਛੋਟੇ ਜਿਹੇ ਸ਼ਬਦ ਦੇ ਉੱਤੇ, ਚਾਹੇ ਉਹ ਕਿਸੇ ਤਰੀਕੇ ਨਾਲ ਸੀ, ਪਰ ਉਹ ਛੋਟੇ ਸ਼ਬਦ ਦੇ ਉੱਤੇ ਤੁਸੀਂ ਉਸ ਬੰਦੇ ਦੀ ਬੱਚਿਆਂ ਦੀ ਹੈਲਪ ਕੀਤੀ। ਚਲੋ ਇੱਕ ਬੱਚਾ ਨਹੀਂ ਆਪਣੇ ਵਿੱਚ ਰਿਹਾ, ਪਰ ਇੱਕ ਬੱਚਾ ਅੱਜ ਪਰਿਵਾਰ ਦੇ ਵਿੱਚ ਸੁੱਖੀ ਸਾਂਦੀ ਆਪਣੇ ਪਰਿਵਾਰ 'ਚ ਬੈਠਾ ਆ।
ਹੈਲਪ ਜੀ।
ਗੁਰਪ੍ਰੀਤ ਜੀ, ਗੱਲ ਇਦਾਂ ਵੀ ਜਿਹੜੀ ਸਾਡੀ 2005 ਦੇ ਵਿੱਚ ਸ਼੍ਰੀ ਗਣਪਤੀ ਭੋਲੇ ਦੁਰਗਾ ਮੰਦਿਰ ਕਮੇਟੀ ਬਣੀ ਸੀ, ਉਹਦਾ ਏਮ ਹੀ ਇਹ ਸੀ।
ਬਿਲਕੁਲ।
ਇਕੱਲਾ ਏਮ ਇਹ ਨਹੀਂ ਵੀ ਜਗਰਾਤਾ ਕਰਾਉਣਾ, ਸੰਗਤ ਇਕੱਠੀ ਕਰ ਲਈ ਆ ਜਗਰਾਤਾ ਕਰਾਉਣਾ। ਅਸੀਂ ਦੇਖਦੇ ਆ ਵੀ ਕੁਛ ਵੀ ਆ ਸਾਡੇ ਕੋਲ ਥੋੜਾ ਬਹੁਤਾ ਲੋਕ ਭਲਾਈ ਦਾ ਕੰਮ ਹੋ ਸਕੇ, ਸ਼ੁਰੂ ਤੋਂ ਕਰਦੇ ਆ ਰਹੇ ਆ ਤੇ ਗਾਂਹ ਵੀ ਪਰਮਾਤਮਾ ਕਰੇ ਇਦਾਂ ਹੀ ਸਾਡੀ ਜਿਹੜੀ ਟੀਮ ਆ ਸ਼੍ਰੀ ਗਣਪਤੀ ਭੋਲੇ ਦੁਰਗਾ ਮੰਦਿਰ ਕਮੇਟੀ ਦੀ ਇਦਾਂ ਹੀ ਚੱਲੀ ਰਵੇ।
ਹੂੰ ਬਿਲਕੁਲ
ਤੁਹਾਡਾ ਵੀ ਧੰਨਵਾਦ ਜਿਹੜਾ ਸਾਨੂੰ ਤੁਸੀਂ ਸਹਿਯੋਗ
ਬਿਲਕੁਲ ਬਿਲਕੁਲ।
ਮੇਰੇ ਬਹੁਤ ਵਧੀਆ, ਹਾਂ
ਦਿੰਨੇ ਵੀ ਹੋ ਤੇ ਸਾਡੇ ਤੋਂ ਸਹਿਯੋਗ ਲੈਂਦੇ ਵੀ ਹੋ।
ਤੇ ਇੰਨੀ ਗੱਲ ਪੱਕੀ ਆ ਵੀ ਪਿੰਡ ਤਲਵਣ ਦੇ ਵਿੱਚ ਜਿੰਨੀਆਂ ਵੀ ਕਮੇਟੀਆਂ ਨੇ ਸਾਰੀਆਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ।
ਬਹੁਤ ਵਧੀਆ।
ਜਿਹੜੇ ਵੀ ਆਪਾਂ ਕੋਈ ਇਨੀਸ਼ੀਏਟਿਵ ਲੈਂਦੇ ਆ, ਚਾਹੇ ਉਹ ਆਪਣੇ ਰੋਜਰ ਹੁਣੀ ਹੋ ਜਾਣ, ਕਾਲੀ ਹੁਣੀ ਹੋ ਜਾਣ, ਹਨਾ, ਤੇ ਜਿਵੇਂ ਤੁਸੀਂ ਹੋ ਗਿਆ, ਕਿਉਂਕਿ ਇਹੀ ਚੀਜ਼ ਆ, ਜਿੰਨਾ ਚਿਰ ਆਪਾਂ ਰਲ ਕੇ ਇਕੱਠੇ ਹੋ ਕੇ ਨਹੀਂ ਆਪਾਂ ਕਿਸੇ ਮਦਦ ਕਰਨ ਲਈ ਜੁੜਦੇ, ਓਨਾ ਚਿਰ ਗੱਲ ਨਹੀਂ ਬਣਦੀ। ਇਹਦੇ ਵਿੱਚ ਆਪਣੇ NRI ਭਰਾਵਾਂ ਦਾ ਬੜਾ ਯੋਗਦਾਨ ਰਿਹਾ।
ਬਿਲਕੁਲ
ਉਹਨਾਂ ਨੂੰ ਇੱਕ ਛੋਟਾ ਜਿਹਾ ਬਸ ਸਿਰਫ ਸਾਡੀ ਵੀਡੀਓ ਦੇਖੀ, ਉਹਨਾਂ ਨੇ ਠਾੜਾ ਪੈਸੇ ਭੇਜਣੇ ਸ਼ੁਰੂ ਕਰਤੇ।
ਇਦਾਂ ਹੀ ਹੋਈ, ਇਦਾਂ ਹੀ ਹੋਈ ਹੈ।
ਅਸੀਂ ਉਮੀਦ ਨਹੀਂ ਕੀਤੀ ਵੀ ਲੱਖ 2 ਲੱਖ ਦੀ ਸ਼ਾਇਦ ਅਸੀਂ ਆਸ ਕੀਤੀ ਸੀ ਤੇ ਲੱਖਾਂ ਰੁਪਈਆ ਇਕੱਠਾ ਹੋ ਗਿਆ, 5-5 6-6 ਲੱਖ ਰੁਪਈਆ ਇਕੱਠਾ ਹੋ ਗਿਆ ਉਸ ਟਾਈਮ। ਤੇ ਇਸ ਕਰਕੇ ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਸੋ ਹੁਣ ਸਾਡਾ ਚਾਹ ਬਣ ਗਈ ਤਾਂ ਹੁਣ ਅਸੀਂ ਬ੍ਰੈਡ ਟੇਸਟ ਕਰੀਏ ਜੀ। Thank you so much ਭਾਜੀ।
ਠੀਕ ਹੈ ਜੀ, ਪਿਆਰ ਮਾਰ।
ਤੇ ਲਓ ਜੀ, ਸਾਡਾ ਬ੍ਰੈਡ ਪਕੌੜਾ ਵੀ ਰੈਡੀ ਹੋ ਗਿਆ। ਹੁਣ ਬਾਈ ਸਾਡੇ ਭਰਾਵਾਂ ਨੇ ਟੇਸਟ ਕਰ ਲਿਆ ਤੇ ਹੁਣ ਵਾਰੀ ਸੀ ਸਾਡੀ। ਯਾਰ ਜ਼ਿਆਦਾ ਉੱਚਾ ਨਹੀਂ ਖੜ ਗਿਆ ਮੈਂ, ਇੱਥੇ ਬੈਠ ਚੱਲਦੇ ਹਾਂ। ਆ ਹੁਣ ਠੀਕ ਹੈ ਨਾ?
ਹਾਂ, ਹੁਣ ਠੀਕ ਹੈ।
ਆ ਹੁਣ ਵਧੀਆ। ਹੁਣ ਲਾਗੇ ਜੇ ਲੈ ਕੇ ਆਓ ਥੋੜਾ ਜਿਹਾ, ਦਿਖਾਈਏ ਆਪਾਂ ਵੀ ਬ੍ਰੈਡ ਪਕੌੜਾ ਕਿਵੇਂ ਦਾ ਹੈ। ਬਿਲਕੁਲ ਨਰਮ, ਆਲੂ ਪਾ ਕੇ ਬਹੁਤ ਵਧੀਆ, ਬਿਲਕੁਲ ਸੌਫਟ। ਓਹੋ, ਸਾਡੇ ਤਾਂ ਨਾ ਰੂਟੀਨ ਇਹ ਹੁੰਦੀ, ਜਦੋਂ ਕਿਤੇ ਘਰੋਂ ਕੁਛ ਨਾ ਨਾ ਖਾਧਾ ਹੋਵੇ ਤੇ ਉਧਰ ਬਾਈ ਹੋਣਾ ਕੋਲ ਆ ਕੇ ਇੱਕ ਦੋ ਪਕੌੜੇ ਤੇ ਨਾਲ ਚਾਹ ਪੀ ਕੇ ਚੱਲ ਜਾਂਦੀ ਹੈ। ਓਹੋ,
ਹਾਂਜੀ
ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ, ਬਹੁਤ ਹੀ
ਹਾਂਜੀ,
ਸਪੈਸ਼ਲ ਹੈ।
ਇੱਕ ਗੱਲ ਕਵਾਂਗੇ,
ਉਹ ਅਜੇ ਆਈ ਨਹੀਂ।
ਮਾਈਕ ਲੱਗਾ ਤੁਹਾਡੇ। ਅੱਛਾ, ਇੱਕ ਗੱਲ ਕਵਾਂਗੇ ਆਪਣੇ ਦਰਸ਼ਕਾਂ ਨੂੰ ਬਾਈ, ਜਿੱਦਣ ਵੀ ਤੁਹਾਡਾ ਤਲਵਣ ਵੱਲ ਦੀ ਕਿਤੇ ਗੇੜਾ ਲੱਗੇ, ਤਲਵਣ ਤੋਂ ਤੁਸੀਂ ਨਕੋਦਰ ਜਾਣਾ ਹੋਵੇ, ਉਦੋਂ ਤਲਵਣ ਆ ਕੇ ਆ ਬਾਈ ਕੋ ਬ੍ਰੈਡ ਖਾ ਕੇ ਜਾਇਓ।
ਕਿਉਂਕਿ ਮੈਂ ਸਪੈਸ਼ਲ ਤੁਹਾਨੂੰ ਸੱਦ ਨਹੀਂ ਸਕਦਾ, ਕਿਉਂਕਿ ਤਲਵਣ ਸਾਡਾ ਫਿਲੌਰ ਤੋਂ ਲਗਭਗ 17-18 ਕਿਲੋਮੀਟਰ ਆ, ਨੂਰ ਮਹਿਲ ਤੋਂ 8-9 ਕਿਲੋਮੀਟਰ ਆ। ਤੁਹਾਡਾ ਜਦੋਂ ਵੀ ਕਿਤੇ ਸਬੱਬ ਲੱਗੇ ਤਲਵਣ ਆਉਣ ਦੇ, ਤੇ ਬਾਈ ਹੁਣਾਂ ਦੇ ਕੋਲੋਂ ਬ੍ਰੈਡ ਪਕੌੜੇ ਜ਼ਰੂਰ ਖਾ ਕੇ ਜਾਇਓ। ਇਹ ਦਾਣਾ ਮੰਡੀ ਦੇ ਬਿਲਕੁਲ ਬਾਹਰ ਬੈਠੇ ਨੇ। ਤੇ ਬਾਈ, ਐਡਰੈਸ ਦੱਸਿਓ ਜਰਾ ਆਪਣਾ।
ਇਹ ਫਿਲੌਰ ਰੋਡ, ਦਾਣਾ ਮੰਡੀ, ਤਲਵਣ।
ਇੱਕ ਮਿੰਟ, ਦੁਬਾਰਾ ਦੱਸਿਓ।
ਫਿਲੌਰ ਰੋਡ, ਦਾਣਾ ਮੰਡੀ, ਤਲਵਣ, ਬਿਲਕੁਲ ਰੋਡ ਦੇ ਉੱਤੇ ਦੁਕਾਨ ਹੈ ਜੀ।
ਲਾਗੇ ਵਾਲਮੀਕ ਮੰਦਰ।
ਵਾਲਮੀਕ ਮੰਦਰ, ਬਰਨਾਲਾ ਸਪੇਅਰ ਪਾਰਟ ਨਾਲ।
ਤੇ ਹੁਣ ਤੁਸੀਂ ਕਰਨਾ, ਜਦ ਤੱਕ ਅਸੀਂ ਚਾਹ ਚੂਹ ਪੀ ਲਈਏ ਤੇ ਤਦ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ ਤੇ ਦੱਸੋ ਤੁਹਾਨੂੰ ਅੱਜ ਦੀ ਸਾਡੀ ਵੀਡੀਓ ਕਿਵੇਂ ਲੱਗੀ। Thank you so much.